ਦੇਖ ਲਓ ਯਾਰ ਵੀ ਡਾਕਟਰ ਕਿੱਡੇ ਵੱਡੇ ਜਲਾਦ ਬਣ ਗਏ। ਰਾਜਵੀਰ ਜਵੰਦਾ ਦੀ ਲਾਸ਼ ਤੋਂ ਡਾਕਟਰਾਂ ਨੇ ਮੋਟਾ ਰੁਪਈਆ ਕਮਾਇਆ, ਮੋਟਾ ਪੈਸਾ ਕਮਾਇਆ। ਰਾਜਵੀਰ ਜਵੰਦਾ ਦੀ ਲਾਸ਼ ਨਾਲ ਡਾਕਟਰਾਂ ਨੇ ਇੱਕ ਕੋਝਾ ਮਜ਼ਾਕ ਕੀਤਾ। ਵੈਂਟੀਲੇਟਰ ਤੇ ਇੱਕ ਮਰੇ ਬੰਦੇ ਨੂੰ 10 ਦਿਨਾਂ ਤੱਕ ਜਿੰਦਾ ਰੱਖਿਆ। ਵਰਿੰਦਰ ਘੁੰਮਣ ਦਾ ਸਿੱਧਾ ਸਿੱਧਾ ਕਤਲ ਡਾਕਟਰਾਂ ਨੇ ਕੀਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਜਿਹੜਾ ਪੰਜਾਬ ਦੇ ਵਿੱਚ ਮੈਡੀਕਲ ਅੱਤਵਾਦ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ। ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਫੋਰਟਿਸ ਹਸਪੀਟਲ ਵੱਲੋਂ ਵੇਖੋ ਕਿੱਦਾਂ ਲੁੱਟਿਆ ਗਿਆ ਯਾਰ। ਜਿਸ ਦਿਨ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਲਿਆ ਕੇ ਐਡਮਿਟ ਕੀਤਾ, ਉਹ ਥੋੜੇ ਸਮੇਂ ਬਾਅਦ ਬੰਦਾ ਦੁਨੀਆ ਤੋਂ ਚਲਾ ਗਿਆ ਸੀਗਾ। ਪਰ ਡਾਕਟਰਾਂ ਨੇ ਉੱਥੇ ਇੱਕ ਬਹੁਤ ਵੱਡੀ ਗੇਮ ਖੇਡੀ। ਡਾਕਟਰਾਂ ਦੇ ਦਿਲ 'ਚ ਇਹ ਲਾਲਚ ਸੀਗਾ ਕਿ ਇੱਕ ਤਾਂ ਇਹ ਬੰਦਾ ਕਰੋੜਾਂਪਤੀ ਆ, ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਦੂਜਾ ਇਹ ਨਾਮੀ ਕਲਾਕਾਰ ਆ। ਕਿਉਂਕਿ ਹਜੇ ਰਾਜਵੀਰ ਜਵੰਦਾ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚਿਆ ਹੀ ਸੀਗਾ ਤੇ ਪੱਤਰਕਾਰ ਗਿਰਝਾਂ ਤਰ੍ਹਾਂ ਹਸਪੀਟਲ ਦੇ ਚਾਰ ਚੁਫੇਰੇ ਹਰਲ ਹਰਲ ਕਰਦੇ ਫਿਰਦੇ ਸੀ, ਕੰਧਾਂ ਨਾਲ ਲਮਕੇ ਫਿਰਦੇ ਸੀ ਕੈਮਰੇ ਤੇ ਮਾਈਕ ਲੈ ਕੇ। ਡਾਕਟਰਾਂ ਨੇ ਚੱਕ ਕੇ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਤੇ ਪਾਤਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਿੰਨੇ ਪੱਤਰਕਾਰ ਚਾਰ ਚੁਫੇਰੇ ਫਿਰਦੇ ਆ, ਹਸਪਤਾਲ ਦੀ ਪ੍ਰਮੋਸ਼ਨ ਬਹੁਤ ਵੱਡੇ ਪੱਧਰ ਤੇ ਹੋਣੀ ਆ, ਬਹੁਤ ਵੱਡੇ ਲੈਵਲ ਤੇ ਹੋਣੀ ਆ। ਸੋਸ਼ਲ ਮੀਡੀਆ ਉੱਪਰ ਧੜਾ ਧੜ ਖਬਰਾਂ ਚੱਲ ਰਹੀਆਂ ਸੀ, ਹਾਂਜੀ ਰਾਜਵੀਰ ਜਵੰਦੇ ਦਾ ਇਲਾਜ ਚੱਲ ਰਿਹਾ ਫੋਰਟਿਸ ਹਸਪੀਟਲ ਦੇ ਵਿੱਚ, ਆਹ ਹੋ ਗਿਆ ਫੋਰਟਿਸ ਹਸਪੀਟਲ ਦੇ ਵਿੱਚ, ਸੁਧਾਰ ਆ ਗਿਆ ਜੀ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ। ਕਿਤੇ ਨਾ ਕਿਤੇ ਹਸਪਤਾਲ ਦੀ ਪ੍ਰਮੋਸ਼ਨ ਹੋ ਰਹੀ ਸੀ ਬਹੁਤ ਵੱਡੇ ਪੱਧਰ ਤੇ। ਦੂਜੇ ਪਾਸੇ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਲੁੱਟਿਆ ਜਾ ਰਿਹਾ ਸੀਗਾ। ਤੁਸੀਂ ਆਪ ਸਿਆਣੇ ਜੇ, ਬੰਦਾ ਕਿਵੇਂ ਬਚ ਜਾਊਗਾ? ਰੀੜ੍ਹ ਦੀ ਹੱਡੀ ਤਿੰਨ ਥਾਵਾਂ ਤੋਂ ਟੁੱਟ ਗਈ, ਧੌਣ ਦਾ ਮਣਕਾ ਟੁੱਟ ਗਿਆ, ਸਪਾਈਨਲ ਕਾਰਡ ਡੈਮੇਜ ਹੋ ਗਈ, ਬ੍ਰੇਨ ਡੈੱਡ ਹੋ ਗਿਆ। ਮੈਡੀਕਲ ਦੀ ਥਿਊਰੀ ਇਹ ਕਹਿੰਦੀ ਹੈ ਕਿ ਬ੍ਰੇਨ ਡੈੱਡ ਵਾਲੇ ਬੰਦੇ ਨੂੰ ਤੁਸੀਂ ਵੈਂਟੀਲੇਟਰ ਤੇ ਪਾ ਨਹੀਂ ਸਕਦੇ। ਪਰ ਫਿਰ ਵੀ ਡਾਕਟਰਾਂ ਨੇ ਇੱਕ ਕੋਝਾ ਮਜ਼ਾਕ ਕੀਤਾ। ਉਹਨਾਂ ਨੂੰ ਐ ਸੀ ਮਰਨ ਵਾਲਾ ਤਾਂ ਮਰ ਗਿਆ ਯਾਰ, ਆਪਾਂ ਕੀ ਲੈਣਾ, ਆਪਣੇ ਹਸਪੀਟਲ ਦੀ ਮਸ਼ਹੂਰੀ ਹੋ ਰਹੀ ਆ, ਪ੍ਰਮੋਸ਼ਨ ਹੋ ਰਹੀ ਆ, ਪੱਤਰਕਾਰ ਧੜਾ ਧੜ ਖਬਰਾਂ ਲਾ ਰਹੇ ਆ, ਦੂਜੇ ਪਾਸੇ ਆਪਣਾ ਬਿੱਲ ਮੋਟਾ ਬਣ ਰਿਹਾ। ਕਿਉਂਕਿ ਬਹੁਤ ਸਾਰੇ ਭਰਾਵਾਂ ਨੂੰ ਪਤਾ ਹੋਊਗਾ ਕਿ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਡਾਕਟਰ ਮਰੀਜ਼ ਨੂੰ ਦੇਖਣ ਦੀ ਵਿਜ਼ਿਟ ਕਰਦੇ ਆ, ਬਿੱਲ ਦੇ ਵਿੱਚ ਕਿਸੇ ਡਾਕਟਰ ਦਾ 45,000 ਫੀਸ ਹੁੰਦੀ ਹੈ ਇੱਕ ਵਾਰ ਵਿਜ਼ਿਟ ਕਰਨ ਦੀ, ਕਿਸੇ ਦੀ 70,000 ਹੁੰਦੀ, ਕਈ ਡਾਕਟਰਾਂ ਦੀ ਲੱਖ ਰੁਪਈਆ ਫੀਸ ਆ ਇੱਕ ਵਾਰ ਮਰੀਜ਼ ਨੂੰ ਦੇਖਣ ਦੀ। ਅਸਲ ਦੇ ਵਿੱਚ ਦੀਵਾਲੀ ਤੱਕ ਰਾਜਵੀਰ ਜਵੰਦੇ ਨੂੰ ਜਿਉਂਦਾ ਰੱਖਣਾ ਸੀਗਾ, ਜੇਕਰ ਡਾਕਟਰ ਸਤੀਸ਼ ਐਨਜੀਓ ਵਾਲਾ ਨਾ ਰੌਲਾ ਪਾਉਂਦਾ, ਕਿਉਂਕਿ ਡਾਕਟਰ ਸਤੀਸ਼ ਨੇ ਪ੍ਰਾਈਵੇਟ ਹਸਪਤਾਲਾਂ ਦੀਆਂ ਪੋਲਾਂ ਖੋਲ੍ਹਣੀਆਂ ਸ਼ੁਰੂ ਕਰਤੀਆਂ ਸੀ। ਉਹਨਾਂ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਕਿ ਬ੍ਰੇਨ ਡੈੱਡ ਵਾਲੇ ਬੰਦੇ ਨੂੰ ਤੁਸੀਂ ਵੈਂਟੀਲੇਟਰ ਤੇ ਨਹੀਂ ਪਾ ਸਕਦੇ, ਇਹ ਇੱਕ ਡਰਾਮਾ ਆ, ਇਹ ਪੈਸੇ ਲੁੱਟਣ ਦਾ ਇੱਕ ਜਰੀਆ, ਤੁਸੀਂ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਲੁੱਟ ਰਹੇ ਹੋ, ਰਾਜਵੀਰ ਜਵੰਦਾ ਕਿਸੇ ਵੀ ਹਾਲਤ ਦੇ ਵਿੱਚ ਜਿਉਂਦਾ ਨਹੀਂ ਹੈਗਾ। ਡਾਕਟਰ ਸਤੀਸ਼ ਨੇ ਗੱਲ ਠੋਕ ਕੇ ਕਹਿਤੀ ਸੀ, ਵਜਾ ਕੇ ਕਹਿਤੀ ਸੀ। ਜਦੋਂ ਡਾਕਟਰ ਸਤੀਸ਼ ਦੀਆਂ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋਈਆਂ, ਫਿਰ ਧੜਾ ਧੜ ਪੱਤਰਕਾਰ ਡਾਕਟਰ ਸਤੀਸ਼ ਦੀ ਇੰਟਰਵਿਊ ਲੈਣ ਲਈ ਪਹੁੰਚਦੇ ਆ ਉੱਥੇ। ਫਿਰ ਧੜਾ ਧੜ ਡਾਕਟਰ ਸਤੀਸ਼ ਦੇ ਬਿਆਨ ਚੱਲਣੇ ਸ਼ੁਰੂ ਹੋ ਜਾਂਦੇ ਸੋਸ਼ਲ ਮੀਡੀਆ ਦੇ ਉੱਪਰ। ਫਿਰ ਫੋਰਟਿਸ ਹਸਪੀਟਲ ਦੇ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੁਣ ਕੁਝ ਨਾ ਕੁਝ ਕਰਨਾ ਪਊਗਾ, ਨਹੀਂ ਤਾਂ ਸੱਚ ਬਾਹਰ ਆ ਜਾਊਗਾ ਤੇ ਰੌਲਾ ਬਹੁਤ ਵੱਡਾ ਪੈਣਾ।
ਖਿਲਾਰਾ ਸਾਂਭਿਆ ਨਹੀਂ ਜਾਣਾ। ਡਾਕਟਰ ਸਤੀਸ਼ ਦੀਆਂ ਵੀਡੀਓ ਵਾਇਰਲ ਹੋਣ ਤੋਂ 2 ਦਿਨਾਂ ਬਾਅਦ ਫੋਰਟਿਸ ਹਸਪੀਟਲ ਨੇ ਰਾਜਵੀਰ ਜਵੰਦੇ ਨੂੰ ਮਰਿਆ ਘੋਸ਼ਿਤ ਕਰਤਾ ਵੀ ਹਾਂਜੀ, ਇਹ ਖਤਮ ਹੋ ਗਿਆ, ਲੈ ਜਾਓ। ਜੇ ਡਾਕਟਰ ਸਤੀਸ਼ ਨਾ ਬੋਲਦਾ, ਨਾ ਇਸ ਗੱਲ ਦਾ ਰੌਲਾ ਪਾਉਂਦਾ ਕਿ ਵੈਂਟੀਲੇਟਰ ਦੇ ਉੱਤੇ ਪਰਿਵਾਰ ਨੂੰ ਲੁੱਟਿਆ ਜਾ ਰਿਹਾ, ਰਾਜਵੀਰ ਜਵੰਦਾ ਖਤਮ ਹੋ ਚੁੱਕਿਆ, ਉਹ ਕਿਸੇ ਹਾਲ 'ਚ ਨਹੀਂ ਬਚ ਸਕਦਾ, ਤਾਂ ਫੋਰਟਿਸ ਹਸਪੀਟਲ ਨੇ ਦੀਵਾਲੀ ਤੱਕ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਤੇ ਪਾ ਕੇ ਪਰਿਵਾਰ ਨੂੰ ਲੁੱਟਣਾ ਸੀ, ਹੋਰ ਕੁਝ ਨਹੀਂ ਸੀ ਕਰਨਾ। ਤੇ ਦੂਜੇ ਪਾਸੇ ਵਰਿੰਦਰ ਘੁੰਮਣ ਦਾ ਸਿੱਧਾ ਸਿੱਧਾ ਕਤਲ ਡਾਕਟਰਾਂ ਨੇ ਕੀਤਾ। ਉਸ ਬੰਦੇ ਦੇ ਮੋਢੇ ਤੇ ਇੰਜਰੀ ਸੀ, ਉਹ ਬੰਦਾ ਫੋਰਟਿਸ ਹਸਪੀਟਲ ਦੇ ਵਿੱਚ ਅੰਮ੍ਰਿਤਸਰ ਐਡਮਿਟ ਹੁੰਦਾ ਆਪਰੇਟ ਕਰਾਉਣ ਦੇ ਲਈ। ਬੰਦੇ ਨੂੰ ਓਵਰਡੋਜ਼ ਲਾਈ ਜਾਂਦੀ ਆ ਬੇਹੋਸ਼ ਕਰਨ ਲਈ, ਉਹ ਨਹੀਂ ਝੱਲ ਸਕਿਆ, ਨਾਲ ਦੀ ਨਾਲ ਉਹਦੀ ਮੌਤ ਹੋ ਗਈ। ਡਾਕਟਰਾਂ ਨੇ ਕਹਿਤਾ ਜੀ ਹਾਰਟ ਅਟੈਕ ਹੋ ਗਿਆ। ਜਦੋਂ ਪਰਿਵਾਰ ਨੇ ਵਰਿੰਦਰ ਘੁੰਮਣ ਦੀ ਬਾਡੀ ਦੇਖੀ, ਸਾਰਾ ਸਰੀਰ ਨੀਲਾ ਪੈ ਚੁੱਕਿਆ ਸੀ। ਕਿਤੇ ਨਾ ਕਿਤੇ ਪਰਿਵਾਰ ਵੀ ਹੈਰਾਨ ਸੀਗਾ, ਯਾਰ ਸਰੀਰ ਕਿਵੇਂ ਨੀਲਾ ਪੈ ਗਿਆ। ਫਿਰ ਪਰਿਵਾਰ ਨੇ ਆਪਦੇ ਜਾਣ ਪਛਾਣ ਡਾਕਟਰਾਂ ਨਾਲ ਗੱਲਬਾਤ ਕੀਤੀ। ਡਾਕਟਰਾਂ ਨੇ ਕਿਹਾ ਵੀ ਹਾਰਟ ਅਟੈਕ ਦੇ ਨਾਲ ਸਰੀਰ ਨੀਲਾ ਨਹੀਂ ਹੋ ਸਕਦਾ, ਹੋ ਸਕਦਾ ਕੋਈ ਇੰਜੈਕਸ਼ਨ ਗਲਤ ਲੱਗ ਗਿਆ ਹੋਵੇ, ਓਵਰਡੋਜ਼ ਲੱਗ ਗਈ ਹੋਵੇ। ਫਿਰ ਵਰਿੰਦਰ ਘੁੰਮਣ ਦੇ ਯਾਰਾਂ ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ, ਪਰਿਵਾਰ ਨੇ ਫੋਰਟਿਸ ਹਸਪੀਟਲ ਦੇ ਡਾਕਟਰਾਂ ਨੂੰ ਕਿਹਾ ਕਿ ਸਾਨੂੰ ਆਪਰੇਸ਼ਨ ਥੀਏਟਰ ਦੀ ਵੀਡੀਓ ਦਿਓ, ਫੋਟੋਜ਼ ਦਿਓ ਸੀਸੀਟੀਵੀ ਕੈਮਰੇ ਦੀਆਂ। ਤਾਂ ਡਾਕਟਰ ਹੱਥ ਖੜੇ ਕਰਕੇ ਕਹਿੰਦੇ ਅਸੀਂ ਨਹੀਂ ਦੇ ਸਕਦੇ। ਜਿਸ ਟਾਈਮ ਤੇ ਵਰਿੰਦਰ ਘੁੰਮਣ ਦਾ ਆਪਰੇਟ ਹੋ ਰਿਹਾ, ਉਸ ਟਾਈਮ ਤੇ ਹਾਰਟ ਦਾ ਕੋਈ ਵੀ ਡਾਕਟਰ ਉੱਥੇ ਓਟੀ ਦੇ ਵਿੱਚ ਮੌਜੂਦ ਹੀ ਨਹੀਂ ਹੈਗਾ ਸੀਗਾ। ਜਦੋਂ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਜਦੋਂ ਕਿਸੇ ਦਾ ਆਪਰੇਟ ਹੁੰਦਾ ਤਾਂ ਹਾਰਟ ਦਾ ਡਾਕਟਰ ਉੱਥੇ ਮੌਜੂਦ ਹੁੰਦਾ, ਕਿਉਂਕਿ ਆਪਰੇਸ਼ਨ ਦੇ ਦੌਰਾਨ ਕਿਸੇ ਵੀ ਮਰੀਜ਼ ਨੂੰ ਹਾਰਟ ਦੀ ਪ੍ਰੋਬਲਮ ਆ ਸਕਦੀ ਹੈ। ਦੇਖੋ ਕਿੱਡਾ ਵੱਡਾ ਖਿਲਵਾੜ ਯਾਰ, ਇੱਕ ਡਾਕਟਰ ਦੀ ਅਣਗਹਿਲੀ ਕਰਕੇ 7 ਫੁੱਟ ਦਾ ਪਹਾੜ ਜਿੱਡਾ ਬੰਦਾ ਇੱਕ ਚੁਟਕੀ 'ਚ ਖਤਮ ਕਰਤਾ। 7 ਫੁੱਟ ਦਾ ਬੰਦਾ ਇੱਕ ਚੁਟਕੀ ਡਾਕਟਰਾਂ ਨੇ ਖਤਮ ਕਰਤਾ, ਕਿਉਂਕਿ ਡਾਕਟਰਾਂ ਲਈ ਮਰੀਜ਼ ਇੱਕ ਬੱਕਰੇ ਦੇ ਬਰਾਬਰ ਆ। ਜਿਵੇਂ ਕਸਾਈ ਬੱਕਰੇ ਨੂੰ ਵੱਢ ਕੇ ਸਿੱਟ ਦਿੰਦਾ, ਡਾਕਟਰਾਂ ਲਈ ਮਰੀਜ਼ ਉਸੇ ਬਰਾਬਰ ਹੀ ਆ ਵੀ ਹਾਂਜੀ ਇਹ ਬੱਕਰੇ ਹੀ ਆ, ਵੱਢ ਵੱਢ ਸਿੱਟੀ ਤੁਰੇ ਆਓ, ਜਿਹੜਾ ਮਰ ਗਿਆ ਮਰ ਗਿਆ, ਜਿਹੜਾ ਬਚ ਗਿਆ ਬਚ ਗਿਆ। ਫਿਰ ਜਦੋਂ ਪਰਿਵਾਰ ਨੇ ਰੌਲਾ ਪਾਇਆ, ਵੀਡੀਓ ਮੰਗੀ, ਸੀਸੀਟੀਵੀ ਫੋਟੋਜ਼ ਮੰਗੀਆਂ, ਫਿਰ ਉੱਥੇ ਰੌਲਾ ਪੈਂਦਾ ਤੇ ਮੁੜ ਕੇ ਸਾਰੇ ਡਾਕਟਰ ਹਸਪੀਟਲ ਵਿੱਚੋਂ ਗੱਡੀਆਂ ਚੱਕ ਕੇ ਘਰਾਂ ਨੂੰ ਭੱਜ ਜਾਂਦੇ ਆ। ਮੁੜ ਕੇ ਜਿਹੜੇ ਗਾਰਡ ਆ, ਉਹ ਪਰਿਵਾਰ ਨੂੰ ਧੱਕੇ ਮਾਰ ਮਾਰ ਕਹਿੰਦੇ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ। ਜੇਕਰ ਡਾਕਟਰ ਸੱਚੇ ਆ, ਫੋਰਟਿਸ ਹਸਪੀਟਲ ਦੇ ਬੰਦੇ ਸੱਚੇ ਆ, ਤੇ ਫਿਰ ਉਹ ਪਰਿਵਾਰ ਨੂੰ ਓਟੀ ਦੀਆਂ ਵੀਡੀਓ ਫੋਟੋਜ਼ ਕਿਉਂ ਨਹੀਂ ਦਿੰਦੇ ਪਏ? ਕਿਤੇ ਨਾ ਕਿਤੇ ਤਾਂ ਫਿਰ ਦਾਲ 'ਚ ਕੁਛ ਕਾਲਾ ਹੈਗਾ। ਪਰ ਤੁਸੀਂ ਇਹ ਦੇਖੋ ਯਾਰ ਵੀ ਇਹ ਕਿੱਡੇ ਵੱਡੇ ਜਲਾਦ ਨੇ, ਕਿੱਡੇ ਵੱਡੇ ਦਰਿੰਦੇ ਨੇ ਕਿ ਪਹਾੜ ਜਿੱਡਾ ਬੰਦਾ ਯਾਰ 7 ਫੁੱਟ ਦਾ, ਡਾਕਟਰਾਂ ਦੀ ਮਾੜੀ ਕਰਤੂਤ ਕਰਕੇ ਇੱਕ ਚੁਟਕੀ 'ਚ ਮਾਰ ਕੇ ਸਿੱਟਤਾ, ਜਿਵੇਂ ਕਸਾਈ ਬੱਕਰੇ ਨੂੰ ਵੱਢ ਕੇ ਸਿੱਟ ਦਿੰਦਾ। ਇੱਕ ਪਾਸੇ ਰਾਜਵੀਰ ਜਵੰਦੇ ਦੀ ਲਾਸ਼ ਤੋਂ ਪੈਸਾ ਕਮਾ ਲਿਆ, ਵੈਂਟੀਲੇਟਰ ਤੇ ਪਾ ਕੇ ਜਿਉਂਦਾ ਰੱਖ ਲਿਆ, ਦੂਜੇ ਪਾਸੇ ਵਰਿੰਦਰ ਘੁੰਮਣ ਨੂੰ ਓਵਰਡੋਜ਼ ਲਾ ਕੇ ਉਹਨੂੰ ਵਿਚਾਰੇ ਨੂੰ ਟਪਾ ਕੇ ਪਾਸੇ ਕਰਤਾ। ਪਰ ਐਂ ਆ ਵੀ ਬੋਲੇ ਕੌਣ ਇਹਨਾਂ ਦੇ ਖਿਲਾਫ, ਬੋਲੇ ਕੌਣ? ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੇ ਹਸਪੀਟਲ ਆ ਭਰਾਵੋ, ਵੱਡੇ ਲੋਕਾਂ ਦੇ ਹਸਪਤਾਲ ਨੇ ਇਹ। ਇਹ ਸਰਕਾਰ ਨੂੰ ਸਿੱਧੀਆਂ ਬੁਰਕੀਆਂ ਸੁੱਟਦੇ ਆ।
ਇਲੈਕਸ਼ਨਾਂ ਦੇ ਟਾਈਮ ਤੇ ਕਾਰਪੋਰੇਟ ਘਰਾਣੇ ਸਰਕਾਰ ਨੂੰ ਕਰੋੜਾਂ ਰੁਪਈਆਂ 'ਚ ਫੰਡ ਦਿੰਦੇ ਆ, ਫਿਰ ਉਹ ਫੰਡ ਆਪਣੇ ਵਰਗਿਆਂ ਤੋਂ ਪੂਰਾ ਕੀਤਾ ਜਾਂਦਾ ਵੈਂਟੀਲੇਟਰਾਂ ਤੇ ਪਾ ਪਾ ਕੇ। ਇਹ ਕੋਈ ਕਰੋੜਾਂ ਰੁਪਈਆ ਸਰਕਾਰ ਨੂੰ ਜੇਬ 'ਚੋਂ ਨਹੀਂ ਦਿੰਦੇ, ਆਪਣੇ ਸਿਰਾਂ ਤੋਂ ਦਿੰਦੇ ਆ। ਜਦੋਂ ਕੋਈ ਐਡਮਿਟ ਹੁੰਦਾ, ਵੈਂਟੀਲੇਟਰ ਤੇ ਪਾਓ, ਲੱਖਾਂ ਰੁਪਈਆ ਕਮਾਓ। ਬੰਦਾ ਤਾਂ ਮਾਰ ਕੇ ਘੱਲਦੇ, ਜਿਉਂਦਾ ਸੁੱਖ ਨਾਲ ਅੱਜ ਤੱਕ ਫੋਰਟਿਸ ਹਸਪਤਾਲ 'ਚੋਂ ਕੋਈ ਚੰਗਾ ਬੰਦਾ ਆਇਆ ਹੀ ਨਹੀਂਗਾ। ਜਿੰਨੇ ਬੰਦੇ ਵੈਂਟੀਲੇਟਰ ਤੇ ਪਾਏ ਜਾਂਦੇ, ਜੇ 100 ਬੰਦਾ ਪਾਇਆ ਜਾਂਦਾ, 100 'ਚੋਂ ਸਿਰਫ ਤਿੰਨਾਂ ਦੇ ਬਚਣ ਦੇ ਚਾਂਸ ਹੁੰਦੇ ਆ, 97 ਬੰਦੇ ਵੈਂਟੀਲੇਟਰ ਤੋਂ ਮਰ ਕੇ ਉਤਰਦੇ ਆ। ਫਿਰ ਦੱਸੋ ਵੀ ਡਾਕਟਰ ਕਿਉਂ ਵੈਂਟੀਲੇਟਰ ਤੇ ਮਰੀਜ਼ਾਂ ਨੂੰ ਪਾਉਂਦੇ ਆ? ਕਿਉਂ ਲੋਕਾਂ ਨਾਲ ਖਿਲਵਾੜ ਹੁੰਦਾ? ਮਰੀਜ਼ ਤਾਂ ਮਰਨ ਵਾਲਾ ਮਰਦਾ ਹੀ ਆ, ਪਿੱਛੋਂ ਉਹਨਾਂ ਦਾ ਘਰ ਤਬਾਹ ਹੋ ਜਾਂਦਾ, ਘਰ ਮੂਧਾ ਹੋ ਜਾਂਦਾ, ਬੰਦੇ ਕਰਜ਼ਾਈ ਹੋ ਜਾਂਦੇ, ਸਾਰੀ ਉਮਰ ਬੰਦਿਆਂ ਤੋਂ ਉੱਠਿਆ ਨਹੀਂ ਜਾਂਦਾ। ਘਰ ਦਾ ਜੀ ਵੀ ਗਿਆ, ਪਿੱਛੋਂ ਘਰ ਵੀ ਵਿਹਲਾ ਹੋ ਗਿਆ। ਜਿਹੜੇ ਬਚ ਗਏ, ਉਹ ਮੁੜ ਕੇ ਕਰਜ਼ੇ ਦੀ ਦਲਦਲ 'ਚ ਇਹੋ ਜਿਹੇ ਫਸ ਜਾਂਦੇ, ਉਹ ਨਿੱਤ ਮਰਦੇ ਆ ਵਿਚਾਰੇ। ਪ੍ਰਾਈਵੇਟ ਹਸਪਤਾਲ ਤੇ ਪ੍ਰਾਈਵੇਟ ਸਕੂਲ, ਇਹਨਾਂ ਨੇ ਐਡਾ ਕੁ ਘਾਣ ਕੀਤਾ ਹੋਇਆ ਪੰਜਾਬ ਦਾ ਵੀ ਗੱਲਾਂ ਹੀ ਛੱਡ ਦਿਓ। ਇਹਨਾਂ ਨੇ ਹੱਥਾਂ 'ਚ ਕਾਪੇ ਫੜੇ ਆ, ਵੱਢ ਵੱਢ ਲੋਕਾਂ ਨੂੰ ਸਿੱਟੀ ਤੁਰੇ ਆਉਂਦੇ ਆ। ਪਰ ਸਾਡੀ ਸਰਕਾਰ ਇਹਨਾਂ ਦੇ ਖਿਲਾਫ ਕੁਝ ਨਹੀਂ ਬੋਲਦੀ, ਸਾਡੀ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਕੋਈ ਇਹਨਾਂ ਦੀ ਪੁੱਛਗਿੱਛ ਨਹੀਂ, ਕੋਈ ਇਹਨਾਂ ਦੀ ਪੜਤਾਲ ਨਹੀਂ। ਬਹੁਤ ਸਾਰੇ ਬੰਦੇ ਡਾਕਟਰਾਂ ਦੀਆਂ ਗਲਤੀਆਂ ਕਰਕੇ ਮਾਰੇ ਜਾਂਦੇ ਆ ਹਸਪਤਾਲਾਂ ਦੇ ਵਿੱਚ। ਬਹੁਤ ਸਾਰੇ ਬੰਦੇ ਡਾਕਟਰਾਂ ਦੀ ਗਲਤੀਆਂ ਕਰਕੇ ਮਰਦੇ ਵੀ ਆ। ਸਿਆਣੇ ਕਹਿੰਦੇ ਵੀ ਜਿਹੜਾ ਡਾਕਟਰ ਆ, ਉਹ ਦੂਜਾ ਰੱਬ ਦਾ ਰੂਪ ਹੁੰਦਾ, ਪਰ ਮੈਨੂੰ ਲੱਗਦਾ ਰੱਬ ਦਾ ਰੂਪ ਹੁਣ ਜਲਾਦ ਦਾ ਰੂਪ ਬਣ ਚੁੱਕਿਆ। ਕਿਤੇ ਨਾ ਕਿਤੇ ਡਾਕਟਰਾਂ ਦੀ ਵੀ ਬਹੁਤ ਵੱਡੀ ਮਜਬੂਰੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਹਸਪੀਟਲ ਨੇ ਇਹ, ਡਾਕਟਰਾਂ ਨੂੰ ਅਗਾਂਹ ਤਨਖਾਹਾਂ ਤੇ ਰੱਖਿਆ ਜਾਂਦਾ। ਜੋ ਕਾਰਪੋਰੇਟ ਘਰਾਣਾ ਕਹਿੰਦਾ, ਜਿਵੇਂ ਪਿੱਛੋਂ ਚਾਬੀ ਭਰੀ ਜਾਂਦੀ ਹੈ, ਫਿਰ ਇਹਨਾਂ ਵਿਚਾਰਿਆਂ ਨੂੰ ਉਹੀ ਬੋਲੀ ਬੋਲਣੀ ਪੈਂਦੀ ਹੈ। ਕਿਤੇ ਨਾ ਕਿਤੇ ਇਹ ਵੀ ਮਜਬੂਰੀ ਦੇ ਵੱਸ ਪੈ ਜਾਂਦੇ ਆ। ਮੈਂ ਤਾਂ ਯਾਰ ਹੈਰਾਨ ਹੋ ਗਿਆ ਜਦੋਂ ਵਰਿੰਦਰ ਘੁੰਮਣ ਦੀ ਪੋਸਟ ਦੇਖੀ, ਬਾਅਦ ਚ ਜਦੋਂ ਸਾਰਾ ਜਾਂਚ ਪੜਤਾਲ ਕੀਤੀ ਵੀ ਬੰਦੇ ਦੀ ਕਿੱਦਾਂ ਮੌਤ ਹੋਈ, ਤਾਂ ਸੁਣ ਕੇ ਇੱਕ ਵਾਰੀ ਝਟਕਾ ਲੱਗਿਆ ਯਾਰ ਵੀ 7 ਫੁੱਟ ਦਾ ਬੰਦਾ ਇਹਨਾਂ ਲਈ ਕੁਝ ਵੀ ਨਹੀਂ ਸੀਗਾ। ਡਾਕਟਰਾਂ ਨੇ ਇੰਨੀ ਅਣਗਹਿਲੀ ਵਰਤੀ ਕਿ ਆਪਰੇਸ਼ਨ ਦੇ ਟਾਈਮ ਉੱਥੇ ਕੋਈ ਹਾਰਟ ਦਾ ਡਾਕਟਰ ਮੌਜੂਦ ਹੀ ਨਹੀਂ ਹੈਗਾ ਸੀਗਾ ਕੋਲ। ਹਸਪੀਟਲ ਦੇ ਵਿੱਚ ਕਹਿੰਦੇ ਹਾਰਟ ਦਾ ਡਾਕਟਰ ਹੀ ਨਹੀਂ ਬੈਠਾ ਸੀ ਉਸ ਟਾਈਮ ਤੇ ਕੋਈ। ਚੱਕ ਕੇ ਸਿੱਧਾ ਆਪਰੇਸ਼ਨ ਕਰਤਾ ਵੀ ਕੋਈ ਨਹੀਂ ਜੀ, ਬੱਕਰਾ ਹੀ ਵੱਢਣਾ, ਕੋਈ ਗੱਲ ਨਹੀਂ, ਜੇ ਮਰ ਗਿਆ ਮਰ ਗਿਆ, ਜੇ ਬਚ ਗਿਆ ਬਚ ਗਿਆ। ਜਿਹੜਾ ਸਰੀਰ ਨੀਲਾ ਹੋਇਆ, ਉਹ ਦੂਜੇ ਡਾਕਟਰ ਵੀ ਕਹਿ ਰਹੇ ਆ, ਜਿਹੜੇ ਹੋਰ ਡਾਕਟਰ ਨੇ ਆਸੇ-ਪਾਸੇ ਦੇ, ਕੋਈ ਚੰਗੀਆਂ ਜਾਗਦੀਆਂ ਜ਼ਮੀਰ ਵਾਲੇ ਵੀ ਹੁੰਦੇ ਆ, ਉਹ ਕਹਿੰਦੇ ਹਾਰਟ ਅਟੈਕ ਨਾਲ ਸਰੀਰ ਨੀਲਾ ਨਹੀਂ ਹੋ ਸਕਦਾ। ਹੁਣ ਪਰਿਵਾਰ ਨੂੰ ਉਹ ਵੀਡੀਓ ਦੇਣ ਤੋਂ ਭੱਜ ਰਹੇ ਆ, ਸੀਸੀਟੀਵੀ ਦੀਆਂ ਫੋਟੋਜ਼ ਦੇਣ ਤੋਂ ਭੱਜ ਰਹੇ ਆ। ਫਿਰ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈਗਾ। ਫਿਰ ਸਿੱਧੇ ਕਾਤਲ ਡਾਕਟਰ ਹੀ ਨੇ, ਫਿਰ ਕਤਲ ਡਾਕਟਰਾਂ ਨੇ ਕੀਤਾ ਸਿੱਧਾ ਸਿੱਧਾ। ਇਸ ਗੱਲ ਕਰਕੇ ਲੋਕੋ, ਆਵਾਜ਼ ਚੱਕੋ, ਆਵਾਜ਼ ਚੱਕੋ। ਸਭ ਨੇ ਹਸਪੀਟਲ 'ਚ ਪਹੁੰਚਣਾ ਇੱਕ ਨਾ ਇੱਕ ਦਿਨ, ਇਲਾਜ ਸਾਰਿਆਂ ਦੇ ਹੋਣੇ ਹਸਪੀਟਲਾਂ ਦੇ ਵਿੱਚੋਂ, ਪਰ ਇਹਨਾਂ ਨੂੰ ਨੱਥ ਪਾ ਲਓ। ਬਹੁਤ ਸਾਰੇ ਘਰ ਇਹਨਾਂ ਡਾਕਟਰਾਂ ਦੀ ਵਜ੍ਹਾ ਕਰਕੇ ਉੱਜੜ ਗਏ, ਬਰਬਾਦ ਹੋ ਗਏ। ਲੱਖਾਂ ਰੁਪਈਆ ਲੋਕਾਂ ਤੋਂ ਲੁੱਟਿਆ ਜਾਂਦਾ, ਪਰ ਘਰ ਦਾ ਜੀ ਫਿਰ ਨਹੀਂ ਬਚਦਾ। ਪਰ ਮੈਨੂੰ ਪਤਾ ਇਹ ਵੀਡੀਓ ਦਾ ਕਿਸੇ ਤੇ ਅਸਰ ਨਹੀਂ ਹੋਣਾ, ਕਿਸੇ ਨੇ ਨਹੀਂ ਬੋਲਣਾ, ਕਿਸੇ ਨੇ ਨਹੀਂ ਆਵਾਜ਼ ਚੱਕਣੀ। ਆ 4 ਦਿਨ ਸੋਸ਼ਲ ਮੀਡੀਆ ਤੇ ਹੱਲਾ ਲੱਲਾ ਹੋਣਾ, ਉਸ ਤੋਂ ਬਾਅਦ ਸਾਰੇ ਸੁਸਰੀ ਸੌਂ ਜਾਣਗੇ। ਤੇ ਸਰਕਾਰ ਨੇ ਪ੍ਰਾਈਵੇਟ ਹਸਪਤਾਲਾਂ ਦੇ ਖਿਲਾਫ ਕਦੇ ਨਹੀਂ ਬੋਲਣਾ।
ਪ੍ਰਾਈਵੇਟ ਸਕੂਲਾਂ ਦੇ ਖਿਲਾਫ ਕਦੇ ਨਹੀਂ ਬੋਲਣਾ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੇ ਆ, ਅਮੀਰਾਂ ਬੰਦਿਆਂ ਦੇ ਆ। ਉਹਨਾਂ ਵੱਲੋਂ ਸਰਕਾਰ ਨੂੰ ਇਲੈਕਸ਼ਨਾਂ 'ਚ ਕਰੋੜਾਂ ਦੇ ਫੰਡ ਦਿੱਤੇ ਜਾਂਦੇ ਆ, ਉਹ ਕਿਉਂ ਬੋਲਣਗੇ? ਤੇ ਬਲੀ ਦੇ ਬੱਕਰੇ ਕੌਣ ਬਣਦੇ ਆ? ਆਪਣੇ ਵਰਗੇ ਆਮ ਲੋਕ, ਆਮ ਜਨਤਾ। ਮੈਂ ਕਹਿੰਦਾ ਵੀ ਰੱਬਾ, ਜੇ ਤੂੰ ਲੈ ਕੇ ਜਾਣਾ ਹੁੰਦਾ ਨਾ ਬੰਦੇ ਨੂੰ ਤਾਂ ਸਿੱਧਾ ਹੀ ਲੈ ਜਾਇਆ ਕਰ, ਪਰ ਡਾਕਟਰਾਂ ਦੇ ਵੱਸ ਨਾ ਪਾਇਆ ਕਰ। ਬਸ ਇੱਕੋ ਹੀ ਅਰਦਾਸ ਆ ਮਹਾਰਾਜ ਅੱਗੇ ਵੀ ਜੇ ਬੰਦੇ ਨੂੰ ਲਿਜਾਣਾ ਤਾਂ ਸਿੱਧਾ ਲੈ ਜਾਇਆ ਕਰ, ਪਰ ਆਹ ਡਾਕਟਰ ਜਲਾਦਾਂ ਦੇ ਵੱਸ ਨਾ ਪਾਇਆ ਕਰ। ਬੰਦਾ ਤਾਂ ਮਰਨ ਵਾਲਾ ਮਰ ਜਾਂਦਾ, ਪਿੱਛੋਂ ਇਹ ਪਰਿਵਾਰ ਨੂੰ ਵੀ ਮਾਰ ਕੇ ਸਿੱਟ ਦਿੰਦੇ ਡਾਕਟਰ ਤਾਂ। ਇਹ ਪ੍ਰਾਈਵੇਟ ਹਸਪਤਾਲ ਵਾਲੇ ਤਾਂ ਬੰਦੇ ਪਰਿਵਾਰ ਨੂੰ ਵੀ ਜਿਉਣ ਜੋਗਾ ਨਹੀਂ ਛੱਡਦੇ। ਲੱਖਾਂ ਰੁਪਈਆ ਪਰਿਵਾਰ ਤੋਂ ਲੁੱਟ ਲੈਂਦੇ ਆ, ਉਹ ਸਾਰੀ ਉਮਰ ਕਰਜ਼ਾ ਲਾਹੁੰਦੇ ਮਰ ਜਾਂਦੇ ਆ, ਉਹ ਟੈਨਸ਼ਨਾਂ 'ਚ ਹੀ ਮਰ ਜਾਂਦੇ ਨੀਂਦ ਦੀਆਂ ਗੋਲੀਆਂ ਖਾ ਖਾ ਕੇ। ਰਾਜਵੀਰ ਜਵੰਦਾ ਦੀ ਲਾਸ਼ ਤੇ ਵਰਿੰਦਰ ਘੁੰਮਣ ਦਾ ਆਪਰੇਸ਼ਨ, ਦੋਨਾਂ ਚੋਂ ਹੀ ਡਾਕਟਰਾਂ ਨੇ ਆਪਦਾ ਫਾਇਦਾ ਦੇਖਿਆ, ਆਪਦੀ ਫੋਕੇ ਬੱਲੇ ਬੱਲੇ ਦੇਖੀ ਤੇ ਦੋਨੇ ਬੰਦੇ ਹੀ ਖਤਮ ਕਰਕੇ ਘਰਾਂ ਨੂੰ ਤੋਰ ਤੇ। ਅੱਜ ਤੱਕ ਫੋਰਟਿਸ ਹਸਪੀਟਲ ਦੇ ਵਿੱਚ ਜਿੰਨੇ ਬੰਦੇ ਵੈਂਟੀਲੇਟਰ ਤੇ ਇਹਨਾਂ ਨੇ ਪਾਏ ਆ, ਇੱਕ ਵੀ ਬੰਦਾ ਜਿਉਂਦਾ ਨਹੀਂ ਉੱਥੋਂ ਆਇਆ, ਇੱਕ ਵੀ ਬੰਦਾ ਜਿਉਂਦਾ ਆਇਆ ਹੋਵੇ। ਤੇ ਬਿੱਲ ਲੱਖਾਂ ਰੁਪਏ 'ਚ ਬਣਾਇਆ ਇਹਨਾਂ ਨੇ, ਲੱਖਾਂ ਰੁਪਈਆ ਪਰਿਵਾਰਾਂ ਦਾ ਲੁੱਟ ਲਿਆ ਇਹਨਾਂ ਨੇ। ਨਾਲੇ ਅਗਲੇ ਦਾ ਘਰ ਦਾ ਜੀ ਮਰ ਗਿਆ, ਨਾਲੇ ਘਰ ਮੂਧਾ ਹੋ ਗਿਆ। ਇਸ ਗੱਲ ਕਰਕੇ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਆ ਲੋਕੋ। ਅੱਜ ਬੋਲ ਲਓਗੇ ਚੰਗੇ ਰਹੋਗੇ, ਨਹੀਂ ਤਾਂ ਵਾਰੀ ਸਭ ਦੀ ਆਉਣੀ ਆ, ਬਲੀ ਦੇ ਬੱਕਰੇ ਸਭ ਨੇ ਇੱਥੇ ਬਣਨਾ। ਬਾਕੀ ਵੀਡੀਓ ਸ਼ੇਅਰ ਲਾਜ਼ਮੀ ਕਰਿਓ, ਕੋਸ਼ਿਸ਼ ਕਰਿਓ ਕਿ ਵੀਡੀਓ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਜ਼ਰੂਰ ਪਹੁੰਚੇ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।